ਉਹ ਸਟੰਟ ਪਾਉਂਦਾ, ਉਹ ਬਾਅਦ ਚ ਬਾਅਦ ਬਾਅਦ ਚ ਫੇਰ ਕੱਢਦੇ ਨੇ ਉਹਨਾਂ ਨੂੰ ਵੀ ਕੋਈ ਕਚਰਾ ਕੁਚਰਾ ਨਾ ਰਹਿ ਜਾਵੇ। ਕਹਿੰਦੇ ਐਂ ਦੱਸਦੇ ਨੇ, ਮੋਬਾਈਲ 'ਚ ਸੁਣਿਆ ਮੈਂ ਤਾਂ ਦੱਸ ਰਿਹਾ।
ਕਾਲੇ ਗੱਲ ਲੱਗਦਾ ਉਹ ਪਾਏ ਨੇ ਸਟੇਟ।
ਉਹਨਾਂ ਸਟੈਂਟ ਦੇ ਕਰਦੇ ਆ ਮੋਬਾਈਲ ਉਹ ਦੁਨੀਆ ਰਹਿੰਦੀ, ਆਪਾਂ ਨੂੰ ਪਤਾ ਰਹਿੰਦਾ ਵੀ ਮੇਰੇ ਪਏ ਹੋਏ ਨੇ, ਕਢਵਾਉਣੇ ਨੇ ਮੈਂ।
ਤੋੜ ਕਰਨ ਵਾਲੇ ਇੱਕ ਜਿਸ ਤਰ੍ਹਾਂ ਵਾਈਟ।
ਵਰਿੰਦਰ।
ਸ਼ਰਮਾ ਜੀ, ਸਿੱਧਾ ਸਿੱਧਾ ਜੀ। ਸ਼ਰਮਾ ਜੀ, ਇਹ ਸ਼ਰਮਾ।
ਜਿਨ੍ਹਾਂ ਦੇ ਵਿੱਚ ਸਾਡੇ ਅਪਰੂਵਮੈਂਟ ਟਰਸਟ ਦੇ ਚੇਅਰਮੈਨ ਸੁਰਿੰਦਰਪਾਲ ਸ਼ਰਮਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਚਰਨ ਸਿੰਘ ਜੀ ਤੇ ਮੇਰਾ ਭਰਾ ਵਰਿੰਦਰ ਕੁਮਾਰ ਬਿੱਟੂ, ਸਾਡੇ ਸਤਿਕਾਰਯੋਗ ਅੰਕਲ ਕ੍ਰਿਸ਼ਨ ਗੋਇਲ ਜੀ, ਬਾਲੀਆ ਜੀ, ਭੱਲਾ ਜੀ, ਵੱਖ-ਵੱਖ ਮੀਡੀਆ ਤੋਂ ਆਏ ਹੋਏ ਪੱਤਰਕਾਰ ਸਾਹਿਬ ਪੱਤਰਕਾਰ ਸਾਹਿਬਾਨ ਅਤੇ ਸ਼ਹਿਰ ਵਾਸੀਓ, ਤੁਹਾਨੂੰ ਪਤਾ ਕਿ ਬੀਨਾ ਦੀਦੀ ਅਤੇ ਰੇਖਾ ਦੀਦੀ ਸਾਡੇ ਸ਼ਹਿਰ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਹਰ ਇੱਕ ਜਿਹੜਾ ਵੀ ਕੋਈ ਪ੍ਰੋਗਰਾਮ ਹੁੰਦਾ, ਉਹਦੇ ਵਿੱਚ ਵਿਚਰਦੇ ਨੇ। ਜਿਵੇਂ ਵੱਖ-ਵੱਖ ਬੁਲਾਰਿਆਂ ਨੇ ਦੱਸਿਆ ਕਿ ਹਮੇਸ਼ਾ ਹੀ ਮਾਨਵਤਾ ਨੂੰ ਪਿਆਰ ਕਰਦੇ ਨੇ, ਇਕਜੁੱਟ ਸੁਨੇਹਾ ਦਿੰਦੇ ਨੇ ਤੇ ਮੇਰੇ ਨਾਲ ਵੀ ਬਹੁਤ ਇਹਨਾਂ ਦਾ ਪਿਆਰ ਹੈ, ਕਿਉਂਕਿ ਹਮੇਸ਼ਾ ਹੀ ਭੈਣ ਉਹਨਾਂ ਤੋਂ ਰਾਏ ਲਈਦੀ ਆ, ਘਰ ਵੀ ਜਾਂਦੇ ਨੇ ਤੇ ਅਸੀਂ ਵੀ ਇੱਥੇ ਆਉਂਦੇ ਰਹਿੰਦੇ ਹਾਂ, ਤੇ ਇਹਨਾਂ ਤੋਂ ਵੀ ਸਾਨੂੰ ਕੁਝ ਨਾ ਕੁਝ ਸਿੱਖਣਾ ਚਾਹੀਦਾ। ਅੱਜ ਇਹਨਾਂ ਨੇ ਐਡਾ ਵੱਡਾ ਉੱਦਮ ਕਰਿਆ ਤੇ ਉਹਦੇ ਲਈ ਮੈਂ ਵਧਾਈ ਵੀ ਦਿੰਦਾ ਤੇ ਅਰਦਾਸ ਵੀ ਕਰਦਾ ਕਿ ਵਾਹਿਗੁਰੂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਹੋਰ ਤਰੱਕੀਆਂ ਬਖਸ਼ੇ ਤੇ ਇਸੇ ਹੀ ਤਰ੍ਹਾਂ ਪੂਰੇ ਇਲਾਕੇ ਦੇ ਸ਼ਹਿਰ ਦੇ ਵਿੱਚ ਆਪਣੀ ਮਾਨਵਤਾ ਦਾ ਜਿਹੜਾ ਉਹ ਹਮੇਸ਼ਾ ਪ੍ਰਚਾਰ ਕਰਦੇ ਰਹਿਣ। ਤੇ ਨਾਲ ਹੀ ਗੁਲਸ਼ਨ ਦੀਦੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਓਮ ਸ਼ਾਂਤੀ, ਓਮ ਸ਼ਾਂਤੀ।
ਇਹ ਜੀ ਸਾਡੇ ਸਵਰਗਵਾਸੀ ਭੈਣ ਗੁਲਸ਼ਨ ਜੀ ਦੀ ਯਾਦ ਵਿੱਚ ਹਰ ਸਾਲ ਬ੍ਰਹਮਕੁਮਾਰੀ ਆਸ਼ਰਮ ਨਾਭਾ ਵਿਖੇ ਕੈਂਪ ਲਗਾਇਆ ਜਾਂਦਾ ਹੈ ਔਰ ਅੱਜ ਵੀ ਇਹ ਕੈਂਪ ਲਗਾਇਆ ਗਿਆ, ਬਲੱਡ ਡੋਨੇਸ਼ਨ ਕੈਂਪ, ਜਿਸ ਵਿੱਚ ਹਰ ਰੋਜ਼ ਦੀ ਤਰ੍ਹਾਂ ਇੱਥੇ ਜਿਹੜੇ ਸ਼ਰਧਾਲੂ ਆਉਂਦੇ ਨੇ, ਅੱਜ ਉਹ ਆਪਣੇ ਨਾਲ ਸਮਰਥਕਾਂ ਲੈ ਕੇ ਆਏ ਨੇ ਵੀ ਬਲੱਡ ਡੋਨੇਟ ਕੀਤਾ ਜਾਵੇ ਤਾਂ ਕਿ ਜੋ ਕਿਸੇ ਜ਼ਿੰਦਗੀ ਬਚਾਉਂਦੀ ਹੈ, ਕਿਉਂਕਿ ਇਹ ਬਲੱਡ ਸਾਡੇ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ। ਔਰ ਬ੍ਰਹਮਕੁਮਾਰੀ ਆਸ਼ਰਮ ਬਾਰੇ ਮੈਂ ਪਹਿਲਾਂ ਹੀ ਬੋਲ ਕੇ ਆਇਆ ਵੀ ਇਹਨਾਂ ਦਾ ਜੋ ਇੱਕ ਸਮਰਪਣ ਹੈ ਸਮਾਜ ਨੂੰ, ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਰੇਖਾ ਦੀਦੀ, ਬੀਨਾ ਦੀਦੀ ਨਾਭੇ ਵਿੱਚ ਕੋਈ ਵੀ ਦੁੱਖ ਸੁੱਖ ਹੁੰਦਾ ਹੈ, ਉੱਥੇ ਜਾਂਦੇ ਨੇ ਔਰ ਸਮਾਜ ਦੇ ਵਿੱਚ ਹਮੇਸ਼ਾ ਵਿਚਰਦੇ ਰਹਿੰਦੇ ਨੇ। ਔਰ ਅੱਜ ਅਸੀਂ ਗੁਲਸ਼ਨ ਦੀਦੀ ਤੋਂ ਇਹੀ ਰਾਏ ਲੈ ਕੇ ਚੱਲੀਏ, ਆਸ਼ੀਰਵਾਦ ਲੈ ਕੇ ਚੱਲੀਏ ਕਿ ਪਰਮਾਤਮਾ ਉਹਨਾਂ ਦੀ ਜ਼ਿੰਦਗੀ ਜੋ ਹੈ ਜਿੰਨੀ ਸੀ ਉਹ ਭੁਗਤ ਕੇ ਗਏ ਨੇ, ਅੱਗੇ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।